ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ ਸਵਾਗਤ ਹੈ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਜੀ ਇਸ ਹਫਤੇ ਦੇ rashifal ਦੇ ਬਾਰੇ ਵਿੱਚ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਮੇਖ rashi ਦੇ ਬਾਰੇ। ਇਹ ਹਫਤਾ ਤੁਹਾਨੂੰ ਆਪਣੇ ਕੰਮ ਤੇ ਧਿਆਨ ਦੇਣ ਦੇ ਲਈ ਪ੍ਰੇਰਿਤ ਕਰੇਗਾ। ਇਸ ਹਫਤੇ ਦੀ ਸ਼ੁਰੂਆਤ ਦੇ ਵਿੱਚ ਹੀ ਤੁਸੀਂ ਆਪਣੇ ਕੰਮ ਦੇ ਵਿੱਚ ਜ਼ਿਆਦਾ ਰੁੱਝੇ ਰਹੋਗੇ। ਪਰਿਵਾਰ ਤੋਂ ਕੁਝ ਦੂਰੀ ਹੋ ਸਕਦੀ ਹੈ, ਪਰ ਕੰਮ ਕਰਨ ਦੀ ਤਾਕਤ ਰਹੇਗੀ। ਤੁਸੀਂ ਆਪਣੀ ਮਿਹਨਤ ਦੇ ਨਾਲ ਬਿਹਤਰ ਪ੍ਰਦਰਸ਼ਨ ਕਰੋਗੇ। ਹਾਲਾਂਕਿ ਕੁਝ ਮਾਮਲਿਆਂ ਤੇ ਤੁਹਾਡੀ ਰਾਏ ਦੂਜਿਆਂ ਤੋਂ ਵੱਖਰੀ ਹੋ ਸਕਦੀ ਹੈ। ਕਾਰੋਬਾਰ ਦੇ ਵਿੱਚ ਸੋਚ ਸਮਝ ਕੇ ਅੱਗੇ ਵਧਣ ਦਾ ਇਹ ਸਮਾਂ ਹੈ। ਤੁਸੀਂ ਕਿਸੇ ਵੀ ਸਰਕਾਰੀ ਸਕੀਮ ਦਾ ਲਾਭ ਵੀ ਲੈ ਸਕਦੇ ਹੋ। ਕਾਰੋਬਾਰ ਨੂੰ ਲੈ ਕੇ ਬਹੁਤ ਵੱਡੀ ਗੜਬੜ ਹੋ ਸਕਦੀ ਹੈ। ਵਪਾਰਿਕ ਸਾਂਝੇਦਾਰੀ ਦੇ ਵਿੱਚ ਵੀ ਤਣਾਅ ਵੱਧ ਸਕਦਾ ਹੈ, ਇਸ ਲਈ ਸਾਵਧਾਨੀ ਦੇ ਨਾਲ ਗੱਲਬਾਤ ਕਰੋ। ਤੁਹਾਨੂੰ ਰਿਸ਼ਤੇ ਦੇ ਵਿੱਚ ਤੁਹਾਡੇ ਰਿਸ਼ਤਿਆਂ ਦੇ ਵਿੱਚ ਵੀ ਦਰਾੜ ਆ ਸਕਦੀ ਹੈ। ਤੁਹਾਡੇ ਜੀਵਨ ਸਾਥੀ ਦਾ ਰਵੱਈਆ ਥੋੜ੍ਹਾ ਗੁੱਸੇ ਵਾਲਾ ਹੋ ਸਕਦਾ ਹੈ, ਜੋ ਤੁਹਾਨੂੰ ਬਿਲਕੁਲ ਵੀ ਪਸੰਦ ਨਹੀਂ ਹੋਵੇਗਾ। ਪਰ ਪ੍ਰੇਮੀ ਸਾਥੀਆਂ ਦੇ ਲਈ ਇਹ ਸਮਾਂ ਬਹੁਤ ਵਧੀਆ ਹੈ। ਤੁਹਾਡਾ ਰਿਸ਼ਤਾ ਚੰਗਾ ਰਹੇਗਾ ਅਤੇ ਤੁਹਾਡੀ ਇੱਕ ਦੂਜੇ ਦੇ ਨਾਲ ਨੇੜਤਾ ਵਧੇਗੀ। ਵਿਦਿਆਰਥੀਆਂ ਦੀ ਗੱਲ ਕਰੀਏ ਤਾਂ ਇਹ ਹਫ਼ਤਾ ਉਹਨਾਂ ਦੇ ਲਈ ਉਮੀਦਾਂ ਨਾਲੋਂ ਬਿਹਤਰ ਰਹੇਗਾ। ਸਿਹਤ ਦੇ ਨਜ਼ਰੀਏ ਤੋਂ ਤੁਹਾਡੇ ਜੀਵਨ ਸਾਥੀ ਦੀ ਸਿਹਤ ਵਿਗੜ ਸਕਦੀ ਹੈ, ਉਹਨਾਂ ਦਾ ਧਿਆਨ ਰੱਖੋ। ਹਫ਼ਤੇ ਦੀ ਸ਼ੁਰੂਆਤ ਯਾਤਰਾ ਦੇ ਲਈ ਚੰਗੀ ਹੋਵੇਗੀ। ਅਗਲੀ rashi ਦੀ ਗੱਲ ਕਰਦੇ ਹਾਂ ਜੀ, ਜੋ ਹੈ ਬਿਰਖ। ਇਹ ਹਫ਼ਤਾ ਤੁਹਾਡੇ ਲਈ ਬਹੁਤ ਚੰਗਾ ਰਹੇਗਾ। ਰੁਕੇ ਹੋਏ ਕੰਮ ਪੂਰੇ ਹੋਣ ਨਾਲ ਆਨੰਦ ਦੀ ਭਾਵਨਾ ਵਧੇਗੀ, ਮਨ ਦੇ ਵਿੱਚ ਆਤਮ ਵਿਸ਼ਵਾਸ ਵਧੇਗਾ। ਨੌਕਰੀ ਦੇ ਵਿੱਚ ਤੁਹਾਡੀ ਤਾਕਤ ਵਧੇਗੀ। ਸੀਨੀਅਰ ਨਾਲ ਤੁਹਾਡਾ ਸੰਪਰਕ ਚੰਗਾ ਰਹੇਗਾ, ਜਿਸ ਕਾਰਨ ਤੁਹਾਨੂੰ ਨੌਕਰੀ ਵਿੱਚ ਲਾਭ ਹੋਵੇਗਾ। ਖਰਚੇ ਵਧਣਗੇ। ਇਸ ਅਚਾਨਕ ਖਰਚੇ ਵਾਧੇ ਕਾਰਨ ਤੁਸੀਂ ਥੋੜ੍ਹੇ ਘਬਰਾਏ ਹੋਏ ਹੋ ਸਕਦੇ ਹੋ, ਪਰ ਹੌਸਲਾ ਰੱਖੋ। ਹੁਣ ਆਮਦਨ 'ਚ ਕਮੀ ਆ ਸਕਦੀ ਹੈ। ਪਰਿਵਾਰ 'ਚ ਖੁਸ਼ਹਾਲੀ ਰਹੇਗੀ। ਪਰਿਵਾਰਿਕ ਮੈਂਬਰ ਤੁਹਾਡਾ ਸਮਰਥਨ ਕਰਨਗੇ। ਜੀਵਨ ਦੇ ਵਿੱਚ ਕੁਝ ਤਣਾਅ ਰਹੇਗਾ, ਇਸ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰੋ ਅਤੇ ਆਪਣੇ ਜੀਵਨ ਸਾਥੀ ਨਾਲ ਕਿਤੇ ਘੁੰਮਣ ਜਾਓ ਤੇ ਜੋ ਕੁਝ ਨਵਾਂ ਮਹਿਸੂਸ ਕੀਤਾ ਜਾ ਸਕੇ ਅਤੇ ਤਣਾਅ ਨੂੰ ਦੂਰ ਕੀਤਾ ਜਾ ਸਕੇ। ਜੇਕਰ ਵਿਦਿਆਰਥੀਆਂ ਦੀ ਗੱਲ ਕਰੀਏ ਤਾਂ ਤੁਹਾਨੂੰ ਬਹੁਤ ਮਿਹਨਤ ਕਰਨ ਤੋਂ ਬਾਅਦ ਹੀ ਸਫਲਤਾ ਪ੍ਰਾਪਤ ਹੋਵੇਗੀ। ਤੁਹਾਨੂੰ ਮੁਕਾਬਲੇ ਦੇ ਵਿੱਚ ਸਫਲਤਾ ਮਿਲ ਸਕਦੀ ਹੈ ਅਤੇ ਕਾਰੋਬਾਰ ਦੇ ਵਿੱਚ ਵਾਧਾ ਹੋਵੇਗਾ।
ਅਤੇ ਤੁਹਾਡੀ ਕੀਤੀ ਹੋਈ ਹਰ ਮਿਹਨਤ ਸਫਲ ਹੋਏਗੀ। ਸਿਹਤ ਦੇ ਨਜ਼ਰੀਏ ਤੋਂ ਤੁਹਾਨੂੰ ਆਪਣੀ ਸਿਹਤ ਦਾ ਪੂਰਾ ਧਿਆਨ ਰੱਖਣਾ ਹੋਵੇਗਾ, ਕਿਉਂਕਿ ਤੁਹਾਡੀ ਸਿਹਤ ਵਿਗੜ ਸਕਦੀ ਹੈ। ਹਫ਼ਤੇ ਦੀ ਸ਼ੁਰੂਆਤ ਯਾਤਰਾ ਲਈ ਚੰਗੀ ਹੈ। ਹੁਣ ਗੱਲ ਕਰਦੇ ਹਾਂ ਜੀ ਮਿਥੁਨ ਰਾਸ਼ੀ ਬਾਰੇ। ਇਹ ਹਫ਼ਤਾ ਤੁਹਾਡੇ ਲਈ ਉਤਾਰ ਚੜ੍ਹਾਅ ਦੇ ਨਾਲ ਭਰਿਆ ਰਹੇਗਾ। ਫਿਲਹਾਲ ਤੁਹਾਨੂੰ ਦੋ ਗੱਲਾਂ ਤੇ ਧਿਆਨ ਰੱਖਣਾ ਹੋਵੇਗਾ, ਆਪਣੀ ਸਿਹਤ ਲਈ ਅਤੇ ਆਪਣੇ ਪਰਿਵਾਰ ਦੇ ਲਈ। ਪਰਿਵਾਰ ਦੇ ਲਈ ਇਹ ਸਮਾਂ ਬਹੁਤ ਕਮਜ਼ੋਰ ਹੈ। ਬਹੁਤ ਲੋਕ ਆਪਣੇ ਪਰਿਵਾਰਿਕ ਜੀਵਨ ਦੇ ਵਿੱਚ ਵੱਧ ਰਹੇ ਤਣਾਅ ਤੋਂ ਥੋੜ੍ਹੇ ਚਿੰਤਤ ਹਨ ਅਤੇ ਇਸ ਦੇ ਲਈ ਯਤਨ ਕਰਦੇ ਹੋਏ ਅੱਗੇ ਵਧਣਗੇ। ਵਪਾਰ ਦੇ ਲਈ ਸਮਾਂ ਲਾਭਦਾਇਕ ਰਹੇਗਾ, ਪਰ ਤੁਹਾਡਾ ਮਾਨਸਿਕ ਤਣਾਅ ਵਧੇਗਾ। ਕਿਤੇ ਵੀ ਨਿਵੇਸ਼ ਕਰਨ ਦੀ ਕੋਸ਼ਿਸ਼ ਕਰੋਗੇ। ਨੌਕਰੀ ਲਈ ਸਮਾਂ ਚੰਗਾ ਹੈ, ਪਰ ਤੁਹਾਡੀਆਂ ਚੁਣੌਤੀਆਂ ਜ਼ਿਆਦਾ ਹੋਣਗੀਆਂ, ਜਿਸ ਕਾਰਨ ਤੁਸੀਂ ਨੌਕਰੀ ਬਦਲਣ ਦੀ ਕੋਸ਼ਿਸ਼ ਕਰੋਗੇ। ਜੇਕਰ ਵਿਦਿਆਰਥੀਆਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਪੜ੍ਹਾਈ ਦੇ ਵਿੱਚ ਰੁਕਾਵਟਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਆਪਣਾ ਖਿਆਲ ਰੱਖਿਓ, ਤੁਸੀਂ ਬਹੁਤ ਹੀ ਬਿਮਾਰ ਹੋ ਸਕਦੇ ਹੋ, ਇਸ ਲਈ ਬਹੁਤ ਸਾਵਧਾਨ ਰਹੋ। ਪੇਟ ਨਾਲ ਜੁੜੀਆਂ ਸਮੱਸਿਆਵਾਂ ਤੁਹਾਨੂੰ ਪਰੇਸ਼ਾਨ ਕਰ ਸਕਦੀਆਂ ਹਨ। ਆਪਣੀ ਸਿਹਤ ਦਾ ਧਿਆਨ ਰੱਖੋ ਅਤੇ ਲੋੜ ਪੈਣ 'ਤੇ ਡਾਕਟਰ ਨਾਲ ਸੰਪਰਕ ਕਰਨਾ ਨਾ ਭੁੱਲੋ। ਤੁਹਾਡੀ ਸਿਹਤ ਨੂੰ ਨਜ਼ਰਅੰਦਾਜ਼ ਕਰਨਾ ਤੁਹਾਡੇ ਲਈ ਨੁਕਸਾਨਦਾਇਕ ਹੋਵੇਗਾ। ਹਫ਼ਤੇ ਦੀ ਸ਼ੁਰੂਆਤ ਨੂੰ ਛੱਡ ਕੇ ਬਾਕੀ ਸਾਰਾ ਸਮਾਂ ਯਾਤਰਾ ਲਈ ਅਨੁਕੂਲ ਰਹੇਗਾ। ਹੁਣ ਗੱਲ ਕਰਦੇ ਹਾਂ ਜੀ ਕਰਕ ਦੀ। ਕਰਕ ਰਾਸ਼ੀ ਬਾਰੇ ਦੇ ਵਿੱਚ ਇਹ ਸਮਾਂ ਤੁਹਾਡੇ ਲਈ ਉਤਾਰ ਚੜ੍ਹਾਅ ਨਾਲ ਭਰਿਆ ਰਹੇਗਾ। ਤੁਹਾਡੇ ਕਾਰੋਬਾਰ ਦੇ ਵਿੱਚ ਤੇਜ਼ੀ ਆਵੇਗੀ। ਤੁਹਾਨੂੰ ਕੁਝ ਨਵੇਂ ਆਰਡਰ ਵੀ ਮਿਲ ਸਕਦੇ ਹਨ, ਪਰ ਕੰਮ ਦੇ ਦਬਾਅ ਕਾਰਨ ਤੁਹਾਡਾ ਤੁਹਾਡਾ ਥੋੜ੍ਹਾ ਦਬਾਅ ਵੱਧ ਜਾਵੇਗਾ। ਤੁਹਾਨੂੰ ਸਰਕਾਰੀ ਖੇਤਰ ਤੋਂ ਕੁਝ ਵੱਡੇ ਲਾਭ ਵੀ ਮਿਲ ਸਕਦੇ ਹਨ। ਇਸ ਸਮੇਂ ਤੁਸੀਂ ਕੋਈ ਨਵੀਂ ਜਾਇਦਾਦ ਖਰੀਦ ਸਕਦੇ ਹੋ ਅਤੇ ਤੁਹਾਨੂੰ ਜਾਇਦਾਦ ਨਾਲ ਜੁੜੇ ਕੰਮਾਂ ਵਿੱਚ ਸਫਲਤਾ ਮਿਲ ਸਕਦੀ ਹੈ। ਨੌਕਰੀ ਪੇਸ਼ਾ ਲੋਕਾਂ ਨੂੰ ਆਪਣੇ ਕੰਮ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਲਾਪਰਵਾਹੀ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਇਸ ਦੇ ਬੁਰੇ ਨਤੀਜੇ ਹੋ ਸਕਦੇ ਹਨ। ਤੁਹਾਡਾ ਬੌਸ ਤੁਹਾਡੇ ਤੋਂ ਖੁਸ਼ ਹੋਵੇਗਾ ਅਤੇ ਤੁਹਾਨੂੰ ਇਸ ਤੋਂ ਲਾਭ ਮਿਲੇਗਾ। ਇਸ ਦੌਰਾਨ ਬੈਂਕ ਬੈਲੈਂਸ ਵਧੇਗਾ, ਜੀਵਨ ਦੇ ਵਿੱਚ ਤਣਾਅ ਘੱਟ ਰਹੇਗਾ ਅਤੇ ਤੁਹਾਡੇ ਜੀਵਨ ਸਾਥੀ ਦਾ ਸਮਰਥਨ ਤੁਹਾਨੂੰ ਅੱਗੇ ਵਧਣ ਲਈ ਪ੍ਰੇਰਿਤ ਕਰੇਗਾ। ਪ੍ਰੇਮੀ ਜੀਵਨ ਦੇ ਲਈ ਇਹ ਸਮਾਂ ਕਮਜ਼ੋਰ ਰਹੇਗਾ। ਤੁਹਾਡੇ ਪਰਿਵਾਰ ਦੇ ਮੈਂਬਰ ਦੇ ਕਾਰਨ ਤੁਹਾਡੇ ਪ੍ਰੇਮ ਜੀਵਨ ਦੇ ਵਿੱਚ ਸਮੱਸਿਆਵਾਂ ਆ ਸਕਦੀਆਂ ਹਨ ਜਾਂ ਫਿਰ ਘਰ ਦਾ ਮਾਹੌਲ ਇੰਨਾ ਪਰੇਸ਼ਾਨ ਹੋ ਸਕਦਾ ਹੈ ਕਿ ਤੁਸੀਂ ਹੋਰ ਚੀਜ਼ਾਂ 'ਤੇ ਧਿਆਨ ਨਹੀਂ ਲਗਾ ਸਕੋਗੇ।
ਵਿਦਿਆਰਥੀਆਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਆਪਣੀ ਇਕਾਗਰਤਾ ਵਧਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਇਸ ਹਫ਼ਤੇ ਤੁਹਾਡੀ ਇਕਾਗਰਤਾ ਕਮਜ਼ੋਰ ਹੋ ਸਕਦੀ ਹੈ। ਸਿਹਤ ਦੇ ਨਜ਼ਰੀਏ ਤੋਂ ਤੁਹਾਨੂੰ ਛੋਟੀਆਂ-ਛੋਟੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਜਿਹੇ 'ਚ ਤੁਹਾਨੂੰ ਸਾਵਧਾਨ ਰਹਿਣ ਦੀ ਲੋੜ ਹੈ। ਹਫ਼ਤੇ ਦੇ ਆਖਰੀ ਦੋ ਦਿਨ ਯਾਤਰਾ ਲਈ ਚੰਗੇ ਰਹਿਣਗੇ। ਹੁਣ ਗੱਲ ਕਰਦੇ ਹਾਂ ਜੀ ਸਿੰਘ rashi ਦੇ ਬਾਰੇ। ਇਹ ਹਫ਼ਤਾ ਤੁਹਾਡੇ ਲਈ ਕੁਝ ਕਮਜ਼ੋਰ ਰਹੇਗਾ, ਹਾਲਾਂਕਿ ਹਫ਼ਤੇ ਦਾ ਮੱਧ ਤੁਹਾਡੇ ਲਈ ਬਹੁਤ ਚੰਗਾ ਰਹੇਗਾ। ਤੁਹਾਡੇ ਮਨ ਚਾਹੇ ਕੰਮ ਪੂਰੇ ਹੋਣਗੇ, ਜਿਸ ਦੇ ਨਾਲ ਤੁਹਾਡੇ ਚਿਹਰੇ ਤੇ ਖੁਸ਼ੀ ਆਵੇਗੀ। ਹਫ਼ਤੇ ਦੇ ਅੰਤਲੇ ਦਿਨਾਂ ਦੇ ਵਿੱਚ ਤੁਸੀਂ ਚਿੰਤਿਤ ਰਹੋਗੇ, ਜਿਸ ਕਾਰਨ ਤੁਹਾਡੀ ਸਿਹਤ ਵਿਗੜ ਸਕਦੀ ਹੈ। ਇਸ ਲਈ ਥੋੜ੍ਹਾ ਧਿਆਨ ਦਿਓ। ਕੁਝ ਵੀ ਹਾਲਾਤ ਸੋਚਣ ਤੋਂ ਬਚੋ ਤੇ ਤੁਹਾਨੂੰ ਕਿਸਮਤ ਦਾ ਪੂਰਾ ਸਹਿਯੋਗ ਮਿਲੇਗਾ, ਜਿਸ ਕਾਰਨ ਕੀਤੇ ਜਾ ਰਹੇ ਕੰਮ ਛੇਤੀ ਪੂਰੇ ਹੋਣਗੇ ਅਤੇ ਵਿਗੜ ਅਤੇ ਵਿਗੜੇ ਹੋਏ ਕੰਮ ਵੀ ਹੋਣ ਅਤੇ ਵਿਗੜੇ ਹੋਏ ਕੰਮ ਵੀ ਹੋਣ ਲੱਗ ਜਾਣਗੇ। ਨੌਕਰੀ ਵਿੱਚ ਸਥਿਤੀ ਚੰਗੀ ਰਹੇਗੀ। ਫਿਲਹਾਲ ਹਾਲਾਤ ਤੁਹਾਡੇ ਪੱਖ ਵਿੱਚ ਰਹਿਣਗੇ, ਜਿਸ ਨਾਲ ਤੁਹਾਨੂੰ ਫਾਇਦਾ ਹੋਵੇਗਾ। ਵਪਾਰ ਕਰਨ ਵਾਲੇ ਲੋਕਾਂ ਦੇ ਲਈ ਸਮਾਂ ਸ਼ਾਂਤੀਪੂਰਵਕ ਰਹੇਗਾ। ਤੁਹਾਨੂੰ ਆਪਣੇ ਆਪ ਨੂੰ ਸਾਬਤ ਕਰਨ ਦਾ ਮੌਕਾ ਮਿਲੇਗਾ। ਵਿਆਹੇ ਲੋਕ ਜੋ ਆਪਣੇ ਪਰਿਵਾਰਕ ਜੀਵਨ ਦੀਆਂ ਚਿੰਤਾ ਤੋਂ ਛੁਟਕਾਰਾ ਪਾਉਣ ਦੇ ਲਈ ਕਿਸੇ ਯਾਤਰਾ ਤੇ ਜਾ ਸਕਦੇ ਹਨ। ਪ੍ਰੇਮ ਜੀਵਨ ਦਾ ਆਨੰਦ ਮਾਣ ਰਹੇ ਲੋਕਾਂ ਦੇ ਲਈ ਇਹ ਸਮਾਂ ਚੰਗਾ ਹੋਵੇਗਾ। ਵਿਦਿਆਰਥੀਆਂ ਨੂੰ ਇਸ ਸਮੇਂ ਪੜ੍ਹਾਈ ਤੇ ਜ਼ਿਆਦਾ ਧਿਆਨ ਦੇਣਾ ਹੋਵੇਗਾ। ਫਿਲਹਾਲ ਉਹਨਾਂ ਦੀ ਇਕਾਗਰਤਾ ਘਟ ਸਕਦੀ ਹੈ, ਇਸ ਲਈ ਸਾਵਧਾਨ ਰਹੋ। ਸਖਤ ਮਿਹਨਤ ਕਰੋ ਤੇ ਸਿਹਤ ਦੇ ਦ੍ਰਿਸ਼ਟੀਕੋਣ ਤੋਂ ਹਫ਼ਤੇ ਦੇ ਸ਼ੁਰੂ 'ਚ ਤੁਹਾਡੀ ਸਿਹਤ ਵਿਗੜ ਸਕਦੀ ਹੈ ਅਤੇ ਤੁਸੀਂ ਮਾਨਸਿਕ ਤੌਰ ਤੇ ਕਾਫੀ ਬੇਚੈਨ ਰਹਿ ਸਕਦੇ ਹੋ। ਹਫ਼ਤੇ ਦੇ ਆਖਰੀ ਦੋ ਦਿਨ ਯਾਤਰਾ ਦੇ ਲਈ ਚੰਗੇ ਰਹਿਣਗੇ। ਹੁਣ ਗੱਲ ਕਰਦੇ ਹਾਂ ਜੀ ਕੰਨਿਆ ਕੰਨਿਆ rashi ਵਾਲਿਆਂ ਦੀ। ਇਹ ਹਫ਼ਤਾ ਤੁਹਾਡੇ ਲਈ ਬਹੁਤ ਵਧੀਆ ਰਹੇਗਾ। ਤੁਸੀਂ ਆਪਣੇ ਦਿਲ ਦੀਆਂ ਭਾਵਨਾਵਾਂ ਨੂੰ ਤੁਸੀਂ ਆਪਣੇ ਦਿਲ ਦੀਆਂ ਭਾਵਨਾਵਾਂ ਨੂੰ ਪ੍ਰਗਟ ਕਰ ਸਕੋਗੇ, ਜਿਸ ਨਾਲ ਤੁਹਾਡੀ ਪ੍ਰੇਮ ਜ਼ਿੰਦਗੀ 'ਚ ਸੁਧਾਰ ਹੋਵੇਗਾ। ਤੁਹਾਡੇ ਜੀਵਨ ਸਾਥੀ ਨਾਲ ਤੁਹਾਡੀ ਨੇੜਤਾ ਵਧੇਗੀ। ਤੁਹਾਨੂੰ ਘਰੇਲੂ ਜੀਵਨ ਦੇ ਵਿੱਚ ਉਤਾਰ ਚੜ੍ਹਾਅ ਦੇ ਵਿੱਚ ਅੱਗੇ ਵਧਦਾ ਰਹੇਗਾ। ਤੁਸੀਂ ਅਤੇ ਤੁਹਾਡਾ ਜੀਵਨ ਸਾਥੀ ਸਿਹਤ ਸੰਬੰਧੀ ਕਿਸੇ ਵੀ ਸਮੱਸਿਆਵਾਂ ਦਾ ਸ਼ਿਕਾਰ ਹੋ ਸਕਦਾ ਹੈ। ਦੋਵਾਂ ਵਿੱਚ ਤਾਲਮੇਲ ਦੀ ਕਮੀ ਹੋ ਸਕਦੀ ਹੈ। ਕਾਰੋਬਾਰ ਦੇ ਲਈ ਇਹ ਸਮਾਂ ਬਹੁਤ ਫਾਇਦੇਮੰਦ ਸਾਬਤ ਹੋਵੇਗਾ। ਤੁਹਾਡੀ ਯੋਗਤਾ ਅਤੇ ਤੁਹਾਡੀਆਂ ਪਿਛਲੀਆਂ ਕੋਸ਼ਿਸ਼ਾਂ ਹੁਣ ਚੰਗੇ ਨਤੀਜੇ ਦੇਣਗੀਆਂ। ਨੌਕਰੀ ਪੇਸ਼ਾ ਲੋਕਾਂ ਲਈ ਸਮਾਂ ਅਨੁਕੂਲ ਰਹੇਗਾ। ਆਪਣੇ ਕਿਸੇ ਵੀ ਜੂਨੀਅਰ ਤੋਂ ਸਾਵਧਾਨ ਰਹੋ, ਉਹ ਤੁਹਾਨੂੰ ਇਸ ਸਮੇਂ ਕੁਝ ਪਰੇਸ਼ਾਨੀ ਦੇ ਸਕਦੇ ਹਨ।
ਵਿਦਿਆਰਥੀਆਂ ਨੂੰ ਪਰਿਵਾਰਕ ਸਮੱਸਿਆਵਾਂ ਦੇ ਸਮੱਸਿਆਵਾਂ ਦੇ ਉਹਨਾਂ ਨੂੰ ਪੜ੍ਹਾਈ ਦੇ ਵਿੱਚ ਕੁਝ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ। ਸਿਹਤ ਦੇ ਨਜ਼ਰੀਏ ਤੋਂ ਤੁਹਾਡੀ ਸਿਹਤ ਇਸ ਵਕਤ ਚੰਗੀ ਰਹੇਗੀ, ਕੋਈ ਵੱਡੀ ਸਮੱਸਿਆ ਨਹੀਂ ਜਾਪਦੀ। ਯਾਤਰਾ ਦੇ ਲਈ ਹਫ਼ਤਾ ਆਮ ਹੈ। ਹੁਣ ਗੱਲ ਕਰਦੇ ਹਾਂ ਜੀ ਤੁਲਾ। ਇਹ ਹਫ਼ਤਾ ਤੁਹਾਡੇ ਲਈ ਚੰਗਾ ਰਹੇਗਾ। ਤੁਸੀਂ ਘਰੇਲੂ ਕੰਮ ਵੀ ਕਰੋਗੇ ਅਤੇ ਘਰ ਦੇ ਖਰਚਿਆਂ ਦੇ ਅਤੇ ਘਰ ਦੇ ਖਰਚਿਆਂ ਦੇ ਧਿਆਨ ਵੀ ਰੱਖੋਗੇ। ਹਾਲਾਂਕਿ ਹੁਣ ਤੁਹਾਡੀ ਆਮਦਨ ਵੀ ਵਧੇਗੀ, ਇਸ ਨਾਲ ਤੁਸੀਂ ਖੁਸ਼ ਰਹੋਗੇ। ਕਾਰੋਬਾਰ ਦੇ ਲਈ ਇਹ ਸਮਾਂ ਵਧੀਆ ਰਹੇਗਾ। ਜਿਸ ਕੰਮ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਨਾ ਹੋਵੇ, ਉਸ ਵਿੱਚ ਤੁਸੀਂ ਨਾ ਲੱਗੋ। ਸਰਕਾਰੀ ਖੇਤਰ ਤੋਂ ਕੁਝ ਦੂਰੀ ਬਣਾ ਕੇ ਰੱਖੋ, ਨਹੀਂ ਤਾਂ ਮੁਸੀਬਤ ਖੜ੍ਹੀ ਹੋ ਸਕਦੀ ਹੈ। ਨੌਕਰੀ ਪੇਸ਼ਾ ਲੋਕਾਂ ਦੇ ਲਈ ਸਮਾਂ ਚੰਗਾ ਰਹੇਗਾ। ਤੁਸੀਂ ਸਖਤ ਮਿਹਨਤ ਕਰੋਗੇ ਅਤੇ ਚੰਗਾ ਸਹਿਯੋਗ ਪ੍ਰਾਪਤ ਕਰੋਗੇ। ਤੁਹਾਡੀ ਆਮਦਨ ਵੀ ਵਧੇਗੀ। ਤੁਸੀਂ ਪਰਿਵਾਰਕ ਜੀਵਨ ਦਾ ਪੂਰਾ ਆਨੰਦ ਮਾਣੋਗੇ। ਤੁਹਾਨੂੰ ਤੁਹਾਡੇ ਜੀਵਨ ਤੋਂ ਚੰਗਾ ਲਾਭ ਮਿਲੇਗਾ। ਤੁਸੀਂ ਉਹਨਾਂ ਲਈ ਕੁਝ ਕਰਨਾ ਚਾਹੋਗੇ ਜੋ ਤੁਹਾਨੂੰ ਉਹਨਾਂ ਦੇ ਕਾਰਨ ਮਿਲਣ ਵਾਲੇ ਲਾਭ ਦੇ ਵਿੱਚੋਂ ਹੀ ਹੋਵੇਗਾ। ਸਿਹਤ ਦੇ ਦ੍ਰਿਸ਼ਟੀਕੋਣ ਤੋਂ ਤੁਹਾਡੀ ਸਿਹਤ ਇਸ ਸਮੇਂ ਚੰਗੀ ਰਹੇਗੀ, ਪਰ ਤੁਹਾਨੂੰ ਆਪਣੀ ਖੁਰਾਕ ਵੱਲ ਧਿਆਨ ਦੇਣ ਦੀ ਜ਼ਰੂਰਤ ਹੋਵੇਗੀ। ਅਗਲੀ rashi ਹੈ ਧਨੂ। ਜੋ ਤੁਸੀਂ ਸੋਚਿਆ ਨਹੀਂ ਸੀ, ਉਹ ਕੰਮ ਤੁਹਾਡੇ ਪੂਰੇ ਹੋਣਗੇ। ਰੁਕੀਆਂ ਹੋਈਆਂ ਯੋਜਨਾਵਾਂ ਅੱਗੇ ਵਧਣਗੀਆਂ, ਜਿਸ ਕਾਰਨ ਤੁਸੀਂ ਕਾਰੋਬਾਰ ਜਾਂ ਨੌਕਰੀ ਦੋਵਾਂ ਖੇਤਰਾਂ ਦੇ ਵਿੱਚ ਬਹੁਤ ਵਧੀਆ ਪ੍ਰਦਰਸ਼ਨ ਕਰੋਗੇ। ਤੁਹਾਡੇ ਤੇ ਤੁਹਾਡੇ ਤਾਂ ਆਮਦਨ ਦੀ ਤੁਹਾਡੇ 'ਚ ਆਮਦਨ ਦੀ ਤੁਹਾਡੇ ਤਾਂ ਆਮਦਨ ਵੀ ਵਧੇਗੀ। ਇਸ ਹਫ਼ਤੇ ਤੁਹਾਡੇ ਵਾਸਤੇ ਇਹ ਹਫ਼ਤਾ ਤੁਹਾਡੇ ਲਈ ਬਹੁਤ ਵਧੀਆ ਹੋਵੇਗਾ। ਤੁਹਾਡੀ ਆਮਦਨ ਹੁਣ ਤੇਜ਼ੀ ਨਾਲ ਵਧੇਗੀ। ਜਾਇਦਾਦ ਖਰੀਦਣ ਦੀ ਵੀ ਸੰਭਾਵਨਾ ਹੋ ਸਕਦੀ ਹੈ। ਜੀਵਨ ਲਈ ਸਮਾਂ ਅਨੁਕੂਲ ਰਹੇਗਾ। ਵਿਦਿਆਰਥੀਆਂ ਨੂੰ ਆਪਣੀ ਪੜ੍ਹਾਈ ਦੇ ਵਿੱਚ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਹ ਤੁਹਾਨੂੰ ਪੜ੍ਹਾਈ 'ਤੇ ਬਹੁਤ ਧਿਆਨ ਦੇਣ ਦੀ ਲੋੜ ਹੈ। ਹੁਣ ਗੱਲ ਕਰਦੇ ਹਾਂ ਜੀ ਮਕਰ rashi. ਇਹ ਹਫ਼ਤਾ ਤੁਹਾਡੇ ਲਈ ਚੰਗਾ ਰਹੇਗਾ। ਮਾਨਸਿਕ ਤਣਾਅ ਤੋਂ ਬਾਹਰ ਆ ਸਕਦੇ ਹੋ, ਬਾਹਰ ਆ ਜਾਓਗੇ। ਤੁਹਾਡਾ ਆਤਮ ਵਿਸ਼ਵਾਸ ਵਧੇਗਾ। ਖਰਚੇ ਵੀ ਘੱਟ ਹੋਣਗੇ। ਕੰਮ ਵਾਲੀ ਥਾਂ 'ਤੇ ਝਗੜਾ ਹੋ ਸਕਦਾ ਹੈ। ਅਣਵਿਆਹੇ ਲੋਕ ਆਪਣੇ ਘਰੇਲੂ ਜੀਵਨ ਦੇ ਵਿੱਚ ਸੰਤੁਸ਼ਟ ਨਜ਼ਰ ਆਉਣਗੇ, ਪਰ ਤੁਹਾਡੇ ਜੀਵਨ ਸਾਥੀ ਦੀ ਵਿਗੜਦੀ ਸਿਹਤ ਤੁਹਾਨੂੰ ਚਿੰਤਿਤ ਕਰ ਸਕਦੀ ਹੈ। ਵਿਦਿਆਰਥੀ ਆਪਣੀ ਪੜ੍ਹਾਈ ਦਾ ਆਨੰਦ ਮਾਣਨਗੇ ਅਤੇ ਸਖਤ ਮਿਹਨਤ ਕਰਨਗੇ, ਸਫਲਤਾ ਹਾਸਲ ਕਰਨਗੇ, ਅੱਗੇ ਵਧਣਗੇ। ਸਿਹਤ ਦੇ ਨਜ਼ਰੀਏ ਤੋਂ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ। ਅਗਲੀ rashi ਹੈ ਕੁੰਭ। ਇਹ ਹਫ਼ਤਾ ਤੁਹਾਡੇ ਲਈ ਆਤਮ ਫਲ ਤੁਹਾਡੇ ਲਈ ਮੱਧਮ ਫਲ ਫਲ ਦੇਵੇਗਾ। ਹਫ਼ਤੇ ਦੇ ਸ਼ੁਰੂ ਵਿੱਚ ਕੁਝ ਖਰਚੇ ਹੋਣਗੇ ਜੋ ਅਚਾਨਕ ਹੀ ਹੋ ਜਾਣਗੇ। ਨੌਕਰੀ ਪੇਸ਼ਾ ਵਾਲੇ ਲੋਕਾਂ ਨੂੰ ਆਪਣੇ ਕੰਮ ਵਿੱਚ ਸੁਚੇਤ ਰਹਿਣ ਦੀ ਲੋੜ ਹੈ। ਕੰਮ ਵਿੱਚ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ, ਕਿਉਂਕਿ ਇਸ ਸਮੇਂ ਤੁਹਾਡੇ ਉੱਪਰ ਹਰ ਕੋਈ ਨਜ਼ਰ ਰੱਖ ਰਿਹਾ ਹੈ। ਬਦਲੀ ਦੀ ਸੰਭਾਵਨਾ ਹੈ। ਤੁਸੀਂ ਨੌਕਰੀ ਬਦਲਣ ਦੇ ਵਿੱਚ ਸਫਲਤਾ ਪ੍ਰਾਪਤ ਕਰ ਸਕਦੇ ਹੋ। ਕਾਰੋਬਾਰ ਕਰਨ ਵਾਲੇ ਲੋਕਾਂ ਦੀ ਯੋਜਨਾਵਾਂ ਸਫਲ ਹੋਣਗੀਆਂ। ਪ੍ਰੇਮ ਜੀਵਨ ਲਈ ਸਮਾਂ ਅਨੁਕੂਲ ਹੈ, ਪਰ ਤੁਹਾਡੇ ਪਿਆਰ ਨੂੰ ਜੀਵਨ ਵਿੱਚ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਵਿਦਿਆਰਥੀਆਂ ਲਈ ਇਹ ਸਮਾਂ ਅਨੁਕੂਲ ਹੈ। ਉੱਚ ਸਿੱਖਿਆ ਵਿੱਚ ਉਹਨਾਂ ਨੂੰ ਸਫਲਤਾ ਮਿਲੇਗੀ। ਤੁਹਾਨੂੰ ਆਪਣੀ ਸਿਹਤ ਦਾ ਖਾਸ ਧਿਆਨ ਰੱਖਣਾ ਹੋਵੇਗਾ। ਅਗਲੀ rashi ਹੈ ਮੀਨ। ਇਹ ਹਫ਼ਤਾ ਤੁਹਾਡੇ ਲਈ ਮਾਧਿਅਮ ਫਲਦਾਇਕ ਰਹੇਗਾ। ਹਫ਼ਤੇ ਦੀ ਸ਼ੁਰੂਆਤ ਬਹੁਤ ਚੰਗੀ ਹੋਵੇਗੀ। ਤੁਹਾਨੂੰ ਕੁਝ ਨਵੇਂ ਲੋਕਾਂ ਨੂੰ ਮਿਲਣ ਦਾ ਮੌਕਾ ਮਿਲੇਗਾ। ਤੁਹਾਡੀ ਆਮਦਨ ਵਧੇਗੀ। ਹਫ਼ਤੇ ਦੇ ਦੌਰਾਨ ਤੁਹਾਨੂੰ ਕਈ ਥਾਵਾਂ ਤੋਂ ਲਾਭ ਮਿਲ ਸਕਦਾ ਹੈ। ਖਰਚਿਆਂ ਵਿੱਚ ਕਮੀ ਆਵੇਗੀ, ਜਿਸ ਕਾਰਨ ਤੁਹਾਡੀ ਆਰਥਿਕ ਸਥਿਤੀ ਚੰਗੀ ਰਹੇਗੀ। ਤੁਹਾਨੂੰ ਕੰਮ ਵਿੱਚ ਤਰੱਕੀ ਮਿਲ ਸਕਦੀ ਹੈ। ਵਿਦਿਆਰਥੀਆਂ ਲਈ ਇਹ ਸਮਾਂ ਬਹੁਤ ਚੰਗਾ ਹੈ। ਤੁਹਾਨੂੰ ਹਰ ਸਫਲਤਾ ਪ੍ਰਾਪਤ ਹੋਵੇਗੀ। ਦੋਸਤੋ, ਇਹ ਸੀ ਉਹ ਸਾਰੀਆਂ ਰਾਸ਼ੀਆਂ। ਜੇਕਰ ਸਾਡੀ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।